ਬੜੀ ਛੇਤੀ ਆ ਗਿਆ ਅੱਜ।
ਉਹ ਕੁਛ ਨਹੀਂ ਵੀਰ ਜੀ, ਮੈਂ ਪਾਰਟੀ ਤੋਂ ਫਿਰ ਅੱਜ ਪਾਰਟੀ ਤੇ ਗਿਆ ਸੀ।
ਕੀ ਖਾਦਾ ਫਿਰ ਪਾਰਟੀ 'ਚ?
ਉਹ ਖਾਣਾ ਖੂਣਾ ਕੀ ਖਾਣ ਨੂੰ ਬਥੇਰਾ ਕੁਛ ਸੀ ਉੱਥੇ, ਤੇ ਫਿਰ ਮੈਂ ਪਾਰਟੀ ਤੋਂ ਸਿੱਧਾ ਘਰ ਨੂੰ ਆ ਗਿਆ ਉੱਧਰੋਂ।
ਹਾਂ, ਅੱਛਾ, ਅੱਜ ਫਿਰ ਕਾਲਜ ਨਹੀਂ ਸੀ, ਇਕੱਲੇ ਪਾਰਟੀ ਤੇ ਗਿਆ ਸੀ।
ਹਾਂਜੀ ਹਾਂਜੀ, ਅੱਜ ਅੱਜ ਕਾਲਜ ਨਹੀਂ ਗਿਆ, ਅੱਜ ਸਿੱਧੇ ਉੱਥੇ ਗਏ ਸੀ।
ਹਾਂ, ਚੱਲ ਵਧੀਆ ਵਧੀਆ। ਤੇ
ਹਾਂ, ਹੋਰ ਕੀ ਕਰੀ ਜਾਣ ਡੇ ਜੇ?
ਕੋਈ ਨਹੀਂ, ਇਹੋ ਬਸ ਕੇ ਬੰਨ੍ਹਦੀ ਮੱਝਾਂ ਹੁਣ ਅੰਦਰ, ਰਾਹ 'ਚ ਮੈਂ ਚੁੱਕਦੀ ਏ।
ਠੀਕ ਆ। ਤੇ ਮੇਰੀ ਗੱਲ ਸੁਣਿਓ,
ਹਾਂ,
ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ, ਪਰ ਮੰਮੀ ਨੂੰ ਨਾ ਦੱਸਿਓ।
ਕੀ ਕੀ ਹੋਇਆ ਵਾ?
ਮੈਨੂੰ ਇੱਕ ਫੋਨ ਚਾਹੀਦਾ ਵਾ,
ਫੋਨ ਚਾਹੀਦਾ ਵਾ? ਕਿੰਨੇ ਕੁ ਵਾਲਾ, ਕਿੰਨੇ ਕੁ ਦਾ ਆ ਜਾਊਗਾ?
ਆ ਹੀ ਜਾਣਾ ਛੇ ਸੱਤ ਹਜ਼ਾਰ ਦਾ।
ਛੇ ਸੱਤ ਹਜ਼ਾਰ।
ਹਾਂ,
ਫੋਨ ਤੂੰ ਫੋਨ ਕੀ ਕਰਨਾ, ਤੂੰ ਪੜ੍ਹ ਹਾਂ ਆਪਣਾ।
ਉਹ ਕੁਛ ਨਹੀਂ ਵੀ ਵੀਰ ਜੀ, ਸਾਰੇ ਮੁੰਡੇ ਲੈ ਕੇ ਆਉਂਦੇ ਆ ਤੇ ਮੇਰੇ ਕੋਲ।
ਸਾਰੇ ਲਿਆਉਂਦੇ ਆ?
ਆਹੋ, ਸਾਰਿਆਂ ਕੋਲ ਹੀ ਆ,
ਚੱਲ ਫੋਨ ਨਹੀਂ ਦੱਸਦਾ, ਪਰ ਫਿਰ ਮੰਮੀ ਨੂੰ ਚੋਰੀ ਕਿੱਦਾਂ ਰੱਖੇਗਾ?
ਪਰ ਮੰਮੀ ਨੂੰ ਨਾ ਦੱਸਿਓ।
ਚੋਰੀ ਰੱਖਣਾ ਦਾ ਫੋਨ?
ਉਹ ਚੱਲ ਕੋਈ ਨਹੀਂ, ਬਾਅਦ ਚ।
ਕੋਈ ਨਹੀਂ, ਮੈਂ ਮੰਮੀ ਨਾਲ ਕਰ ਲੂੰਗਾ ਗੱਲ, ਮੈਂ ਆਪੇ ਸਮਝਾ ਲੂੰਗਾ।
ਠੀਕ ਆ,
ਕੋਈ ਨਹੀਂ, ਫੋਨ ਤੈਨੂੰ ਮੈਂ ਲੈ ਦੇਣਾ ਫੋਨ। ਤੂੰ ਫੇਰ ਤੈਨੂੰ ਜਾਂ ਮੈਂ ਪੈਸੇ ਦੇ ਦੂੰ, ਆਪੇ ਵੇਖ ਲਈ। ਮੈਨੂੰ ਤੇ ਚੱਲ ਕੀ ਪਤਾ ਹੁਣ ਕਿਹੜਾ ਫੋਨ ਕਿੱਦਾਂ ਦਾ ਹੁੰਦਾ ਵਾ।
ਚਲੋ ਜਿੱਦਾਂ ਵੀ ਤੁਸੀਂ ਕਰ ਲਿਓ, ਜਿੱਦਾਂ ਵੀ ਹੋਊਗਾ। ਜੇ ਪੈਸੇ ਦੇਣੇ ਹੋਊਗੇ ਪੈਸੇ ਦੇ ਦਿਓ, ਜੇ ਆਪ ਲਿਆ ਕੇ ਦੇਣਾ ਆਪ ਲਿਆ ਕੇ ਦੇ ਦਿਓ।
ਹਾਂ, ਨਹੀਂ ਪੈਸੇ ਹੈਗੇ ਮੇਰੇ ਤੋਂ, ਮੈਂ ਮੈਨੂੰ ਕੀ ਪਤਾ ਮੈਂ ਕਿੱਥੋਂ ਲਿਆ ਕੇ ਦੇਣਾ ਵਾ। ਤੂੰ ਕਿਹੜਾ ਕੋਈ ਗਲਤ ਬੰਨੇ ਖੜਨੇ ਆ, ਤੂੰ ਆਪਣਾ ਲੈ ਆਈ। ਨਾਲੇ ਪੜ੍ਹਾਈ ਵੀ ਤੁਰਤੀ ਹੁੰਦੀ ਹੋਣੀ ਆ ਹੁਣ।
ਹਾਂਜੀ ਹਾਂਜੀ, ਆਹੋ।
ਆਹੋ, ਉਹ ਵੀ ਜ਼ਰੂਰੀ।
ਤੇ
ਉੱਦਾਂ ਵੇਖਿਆ ਮੈਂ ਬੜੇ ਜਾਣੇ ਹੁੰਦੇ ਆ।
ਤੇ ਉਹ ਚਲੋ ਮੈਂ ਫਿਰ ਲੈ ਆਉਂਗਾ ਆਪੇ ਹੀ, ਆਪੇ ਲੈ ਆਉਂਗਾ ਫਿਰ ਮੈਂ ਜਾ ਕੇ। ਹੈਂ,
ਕੋਈ ਨਹੀਂ ਕੋਈ ਨਹੀਂ, ਫੋਨ ਮਿਲ ਜੂ। ਤੂੰ ਚੱਲ ਘਰ ਰੋਟੀ ਪਾਣੀ ਖਾ। ਪਰ ਰੋਟੀ ਪਾਣੀ ਤੂੰ ਕੀ ਖਾਣਾ, ਰੱਜਿਆ ਹੋਣਾ ਤੂੰ ਤੇ।
ਚਲੋ। ਆਹੋ, ਉੱਥੇ ਬਥੇਰਾ ਕੁਛ ਹੀ ਖਾਣ ਨੂੰ। ਆ ਜਾਓ ਤੁਸੀਂ ਵੀ ਘਰ ਨੂੰ ਹੁਣ।
ਚੱਲ ਕੋਈ ਨੀ, ਬਸ ਆ ਗਿਆ ਆ ਗਿਆ, ਮੈਂ ਕਰ ਲਾਂ ਥੋੜਾ ਜਿਹਾ ਕੰਮ।
ਚਲੋ ਠੀਕ ਆ।
ਮੰਮੀ ਜੀ,
ਹਾਂ
ਮੈਂ ਨਾ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਹਾਂ, ਕਿਹੋ ਜਿਹੀ ਗੱਲ ਆ?
ਰਣਦੀਪ ਅੰਦਰ ਵਾ?
ਹਾਂ ਹਾਂ ਹਾਂ।
ਰਣਦੀਪ ਅੰਦਰ? ਉਹ ਨਾ ਤੁਹਾਡੇ ਤੋਂ ਡਰਦਾ ਕੋ ਕਹਿ ਨਹੀਂ ਡਿਆ। ਉਹ ਨਾ ਮੇਰੇ ਤੋਂ ਬਾਹਰ ਖਲੋਤਾ ਸੀਗਾ ਤੇ ਤੁਹਾਨੂੰ ਪਤਾ ਹੁਣ ਉਹ ਵੱਡੇ ਕਾਲਜੇ ਪੜ੍ਹਦਾ ਵਾ ਤੇ ਉਹਦੇ ਸਾਰੇ ਦੋਸਤਾਂ ਕੋਲ ਵਾਗਾ ਫੋਨ, ਤੇ ਉਹ ਮੈਨੂੰ ਕਹਿਣ ਡਿਆ ਵੀ ਮੈਂ ਫੋਨ ਲੈਣਾ ਵਾ।
ਕਿਉਂ? ਹਾਂ। ਹੂੰ। ਤੂੰ ਕੰਮ ਕਰ ਜਾ ਕੇ, ਫੋਨ ਨਹੀਂ ਲੈਣਾ ਅਜੇ।
ਉਹ ਲੈ ਦੋ, ਕੋਈ ਨਹੀਂ, ਹੁਣ ਉਹਨੂੰ ਚਾਹੀਦਾ ਹੋਊਗਾ ਉਹਨੇ, ਨਹੀਂ ਤੇ ਅੱਜ ਤੱਕ।
ਤੂੰ ਚ ਉਹਨੂੰ ਭੂਏ ਨਾ ਕਰੀ ਜਾ, ਉਹ ਬਹੁਤ ਭੂਏ ਹੋ ਗਿਆ ਅੱਗੇ ਹੀ। ਕਦੀ ਉਹਨੂੰ ਮੋਟਰਸਾਈਕਲ ਲੈ ਦੇ, ਕਦੀ ਆਪ ਤੇ ਤੂੰ ਆਹ ਕੁੜਤਾ ਪਜਾਮਾ ਨੀ ਇੱਕ ਬਦਲਣ ਡਿਆ।
ਉਹ ਕੋਈ ਨਹੀਂ, ਮੇਰਾ ਕੀ, ਮੈਂ ਤੇ ਘਰ ਹੀ ਰਹਿਣਾ, ਉਹਨੇ ਜਾਣਾ ਹੁੰਦਾ। ਹੁਣ ਸਾਰੇ ਮੁੰਡਿਆਂ ਕੋਲ ਆ, ਉਹ ਕਹਿੰਦਾ ਫੋਨ ਤੇ ਇਹਦਾ ਬੇਇੱਜ਼ਤੀ ਹੁੰਦੀ ਆ ਉਹਦੀ। ਤੇ ਲੈ ਦਿੰਦਾ ਕੋਈ ਨਹੀਂ, ਪੰਜ ਸੱਤ ਹਜ਼ਾਰ ਦਾ ਆਉਣਾ ਸਾਰਾ, ਫੇਰ ਕੀ ਹੈ, ਲੈ ਦਿੰਦੇ ਆ।
ਮੈਨੂੰ ਨੀ ਪਤਾ, ਆਪਣੀ ਮਰਜ਼ੀ ਕਰ।
ਕੋਈ ਨਹੀਂ, ਲੈ ਦਿੰਦੇ ਆ, ਹੈਗੇ ਤੇ ਆ ਪੈਸੇ ਥੋੜੇ ਬਹੁਤ ਦੇ ਦਿੰਦੇ ਆ, ਆਪੇ ਲੱਲੂਗਾ, ਆਪੇ ਉਹਦੇ ਦਿਲ 'ਚ ਨਹੀਂ ਆਊਗੀ। ਹੈਂ
ਮੈਨੂੰ ਨੀ ਪਤਾ।
ਵੀਰ ਜੀ, ਵੀਰ ਜੀ,
ਉਹ ਤੂੰ ਕਿੱਧਰ ਆ ਗਿਆ ਮਾਮਾ? ਲਬੀੜੇ ਲੀੜੇ ਲਬੇੜੇਗਾ?
ਉਹ ਨਹੀਂ ਲੀੜੇ ਕੀ ਲਿਬੜਨੇ ਵੀਰ ਜੀ, ਮੈਂ ਤਾਂ ਤੁਹਾਨੂੰ ਫੋਨ ਵਿਖਾਉਣ ਆਇਆ ਸੀ, ਨਵਾਂ ਫੋਨ ਲਿਆ ਵਾ।
ਲੈ ਲਿਆ ਵਾ?
ਹਾਂਜੀ।
ਬੜਾ ਵਧੀਆ ਵਾ। ਆਹ ਕੀ ਲਿਖਿਆ ਐ ਤੇ ਕਰਕੇ ਆ ਕਣਕ ਜੀ ਵਗੀ ਆ।
ਕਿਹੜਾ ਆ?
ਹਾਂ।
ਇਹ ਕਿਸਾਨ ਏਕਤਾ ਜਿੰਦਾਬਾਦ ਲਿਖਿਆ ਵਾ।
ਅੱਛਾ, ਆਪਣੇ ਕਿਸਾਨਾਂ ਦਾ ਲਿਖਿਆ ਵਾ।
ਹਾਂਜੀ।
ਬੜਾ ਸੋਹਣਾ ਫੋਨ, ਵੱਡਾ ਹੀ ਬੜਾ ਹੈ ਤੇ।
ਉਹ ਵੀਰ ਜੀ ਮਤਲਬ ਮੈਂ ਫਿਰ ਥੋੜਾ ਜਿਹਾ ਵਧੀਆ ਲੈ ਲਿਆ।
ਅੱਛਾ।
ਹਾਂ, ਆਈਫੋਨ ਆ ਐਪਲ ਦਾ, ਉਹ ਅੱਧੇ ਸੇਬ ਵਾਲਾ ਨਹੀਂ ਹੁੰਦਾ ਜਿਹੜਾ, ਉਹ ਵਾ ਆਵੇ।
ਆਹਾ ਹਾ। ਅੱਛਾ ਅੱਛਾ।
ਹਾਂਜੀ।
ਇਹ ਇਹ ਕਿੰਨੇ ਦਾ ਆ ਗਿਆ ਫੇ? ਸਰ ਗਿਆ ਦਸ ਹਜ਼ਾਰ ਦਾ?
ਨਹੀਂ ਵੀਰ ਜੀ, ਇਹ ਪੰਦਰਾਂ ਹਜ਼ਾਰ ਦਾ ਆਇਆ ਵਾ।
ਪੰਦਰਾਂ ਹਜ਼ਾਰ ਦਾ?
ਹਾਂਜੀ ਵੀਰ ਜੀ।
ਤੇ ਤੈਨੂੰ ਤੇ ਮੈਂ ਦਸ ਹਜ਼ਾਰ ਦਿੱਤਾ, ਇਹ ਪੰਦਰਾਂ ਜਾਂ ਪੰਜ ਹਜ਼ਾਰ ਫੇ ਕਿੱਥੋਂ ਲਿਆ ਵਾ?
ਉਹ ਵੀਰ ਜੀ ਮੈਂ ਆਪਣੇ ਦੋਸਤ ਕੋਲੋਂ ਲਿਆ ਸੀ, ਉਹਨੂੰ ਮੈਂ ਆਖਿਆ ਸੀ ਕਿ ਤੂੰ ਦੇ ਦੇ, ਮੈਂ ਤੈਨੂੰ ਬਾਅਦ ਚ ਮੋੜ ਦੂੰਗਾ।
ਹਾਂ। ਤੂੰ ਉਹਦੇ ਨਾਲ ਆਧਾਰ ਕਾਹਤੋਂ ਕੀਤਾ? ਤੂੰ ਮੈਨੂੰ ਦੱਸ ਦਿੰਦਾ।
ਉਹ ਚੱਲ ਕੋਈ ਗੱਲ ਨਹੀਂ, ਉਹਨੇ ਵਿਚਾਰੇ ਨੇ ਦੇਤੇ ਆ, ਕੋਈ ਗੱਲ ਨਹੀਂ ਮੋੜ ਦਾਂਗੇ ਉਹਨੂੰ।
ਚੱਲ ਫੋਨ ਤੇ ਸੋਹਣਾ ਵਾ ਨਾ।
ਨਹੀਂ ਫੋਨ ਵਧੀਆ ਵਾ, ਤਾਂਹੀਓ ਮੈਂ ਫਿਰ ਉੱਥੇ ਦੁਕਾਨ ਤੇ ਗਿਆ ਸੀ ਤੇ ਮੈਨੂੰ ਇਹ ਵਧੀਆ ਲੱਗਿਆ, ਫਿਰ ਮੈਂ ਇਹੋ ਲੈ ਲਿਆ।
ਚੱਲ ਕੋਈ ਨਹੀਂ, ਉਹਨੂੰ ਮੈਂ ਦੇ ਦੂੰਗਾ ਸਵੇਰੇ ਪੰਜ ਹਜ਼ਾਰ ਹੋਰ, ਤੇ ਉਹਨੂੰ ਤੂੰ ਦੇ ਦੀ।
ਕੋਈ ਗੱਲ ਨਹੀਂ, ਤੇ ਤੁਸੀਂ ਵੜ ਲਓ ਪੱਠੇ, ਮੈਂ ਤੁਹਾਨੂੰ ਚੁਕਾ ਦਾਂ।
ਆਹੋ ਮੈਂ ਫੜ ਨਹੀਂ, ਤੂੰ ਜਾ, ਮੈਂ ਆਪੇ ਚੁੱਕ ਲੈਣੇ ਆ।
ਉਹ ਨਹੀਂ ਮੈਂ ਚੁਕਾ ਦਿੰਦਾ ਵਾਂ।
ਉਹ ਜਾ ਜਾ, ਕੋਈ ਨਹੀਂ, ਮੈਂ ਆਪੇ ਚੁੱਕ ਲੈਣੇ, ਤੂੰ ਜਾ, ਐਵੇਂ ਲੀੜੇ ਲਬੇੜੇਗਾ, ਨਾਲੇ ਲੀੜੇ ਲਾਹ ਜਾ ਕੇ ਜਾ।
ਚਲੋ ਠੀਕ ਆ ਫਿਰ।
ਹਾਂ ਜਾ ਜਾ।
ਬਸ ਠੀਕ ਆ, ਇਹੋ ਕੰਮ ਬਾਕੀ ਸੀ। ਤੈਨੂੰ ਨੀ ਪਤਾ ਵੀ ਉਹ ਬਾਹਰ ਕੰਮ ਕਰਨ ਡਿਆ ਵਾ ਤੇ ਮੈਂ ਉਹਦੇ ਨਾਲ ਉਹ ਤੇਰੀਆਂ ਹਰੇਕ ਰੀਝਾਂ ਪੂਰੀਆਂ ਕਰਦਾ ਤੇ ਤੂੰ ਆ ਅੱਗੇ ਤੇ ਕਿਤੇ ਵੇਲੇ ਕੁ ਵੇਲੇ ਕਿਤਾਬ ਫੜ ਕੇ ਬਹਿ ਜਾਣਾ ਹਾਂ, ਤੇ ਹੁਣ ਤੂੰ ਕਿਤਾਬਾਂ ਛੱਡ ਕੇ ਤੇ ਫੋਨਾਂ 'ਚ ਵੜ ਗਿਆ।
ਤੇ ਮੰਮੀ ਜੀ ਮੈਂ ਵੀ ਕੰਮ ਕਰਦਾ ਹੀ ਆ,
ਪਰ ਉਹ ਸਾਰੀ ਦਿਹਾੜੀ ਖਪਦਾ ਰਹਿੰਦਾ ਕੱਲਾ ਤੇ ਤੂੰ ਹੁਣ ਫੋਨ 'ਚ ਹੀ ਵੜਿਆ ਰਹਿਣਾ, ਕਾਲਜੋਂ ਆਉਣਾ ਤੇ ਫੋਨ 'ਚ ਵੜ ਜਾਣਾ ਬਸ।
ਤੇ ਹੁਣ ਮੈਂ ਕੀ ਕਰਾਂ, ਵੀਰ ਨਹੀਂ ਕੰਮ ਕਰਨ ਦਿੰਦਾ।
ਨਹੀਂ ਕਰਨ ਦਿੰਦਾ, ਪਰ ਤੈਨੂੰ ਆਪੋ ਸਮਝ ਚਾਹੀਦੀ ਆ ਵੀ ਉਹ ਮੇਰਾ ਆਪ ਤੇ ਉਹ ਕਿਤੇ ਕੁੜਤਾ ਪਜਾਮਾ ਨਹੀਂ ਦੂਜਾ ਸਵਾਉਂਦਾ ਤੇ ਤੇਰੀਆਂ ਹਰ ਰੀਝਾਂ ਪੂਰੀਆਂ ਕਰਦਾ। ਵੰਨ ਸੋਨੇ ਤੇਰੇ ਲੀੜੇ, ਮੋਟਰਸਾਈਕਲ ਤੈਨੂੰ ਲੈ ਕੇ ਦਿੱਤਾ, ਹੁਣ ਦਸ ਹਜ਼ਾਰ ਫੂਕ ਕੇ ਤੈਨੂੰ ਪੈਸੇ ਆਹ ਲੈ ਕੇ ਦਿੱਤਾ ਫੋਨ। ਹੁਣ ਤੇ ਤੂੰ ਕਾਲਜੋਂ ਵੀ ਅੱਗੇ ਨਾਲੋਂ ਕਿੰਨਾ ਹੀ ਲੇਟ ਆਉਣਾ ਆ। ਜੇ ਆਉਣਾ ਹੀ ਆ ਤੇ ਆਣ ਕੇ ਬਸ ਆ ਫੋਨ ਤੇ ਵੜਿਆ ਰਹਿਣਾ, ਫੋਨ ਦੇ ਵਿੱਚ ਹੀ ਪਤਾ ਨਹੀਂ ਇਹ ਚੋਂ ਕੀ ਲੱਭਦਾ ਰਹਿਣਾ ਵਾਗਾ। ਤੇ ਉਹ ਪੜ੍ਹ ਲਾ ਕੁਛ, ਕੋਈ ਨੌਕਰੀ ਮਿਲ ਜੂਗੀ। ਉਹ ਇਸੇ ਆਸ ਤੇ ਤੈਨੂੰ ਪੜ੍ਹਾਈ ਜਾਣ ਡਿਆ ਵੀ ਮੇਰਾ ਵੀਰ ਦੀ ਜ਼ਿੰਦਗੀ ਬਣ ਜੂ ਤੇ ਉਹਦੇ ਸੁੱਖ 'ਚ ਮੈਨੂੰ ਵੀ ਸੁੱਖ ਮਿਲੂਗਾ। ਤੇ ਉਹਦੀ ਰੀਝ ਵੀ ਪੂਰੀ ਕਰ, ਜੇ ਉਹਨੇ ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ ਨਾ ਤੇ ਤੂੰ ਵੀ ਉਹਦੀ ਕੋਈ ਰੀਝ ਪੂਰੀ ਕਰ। ਕਿੱਦਾਂ ਖਪਦਾ
ਤੇ ਮੰਮੀ ਜੀ ਮੈਂ ਕੀ ਕਹਿਣ ਡਿਆ ਵਾਂ ਦੱਸੋ, ਹੁਣ ਮੈਨੂੰ ਉਹ ਨਹੀਂ ਕੰਮ ਕਰਨ ਦਿੰਦੇ ਤੇ ਫਿਰ ਮੈਂ ਹੁਣ ਕੀ ਕਰਾਂ?
ਕਰਨ ਕਿਉਂ ਦਿੰਦੇ, ਆਪ ਕਰੀਦਾ ਹੁੰਦਾ ਜਾ ਕੇ ਕਿ
ਤੇ ਤੁਸੀਂ ਮੈਨੂੰ ਨੋਕਾ ਟੋਕੀ ਕਰਦੇ ਰਹਿੰਦੇ ਆ।
ਨੋਕਾ ਟੋਕ ਕਰਦੀ ਰਹਿੰਦੀ ਤੈਨੂੰ।
ਆਹ ਤੇ ਵੀਰ ਨਹੀਂ ਕੰਮ ਕਰਨ ਦਿੰਦਾ ਹੁਣ ਤੇ ਮੈਂ ਕੀ ਕਰਾਂ ਹੁਣ? ਮੈਂ ਉਹਨਾਂ ਨੂੰ ਤੇ ਕਹਿੰਦਾ ਵਾ ਵੀ ਲਿਆਓ ਮੈਂ ਨਾਲ ਕਰਾ ਦਿੰਦਾ ਵਾ, ਤੇ ਉਹ ਕਹਿੰਦੇ ਨਹੀਂ, ਮਤਲਬ ਤੇਰੇ ਲੀੜੇ ਗੰਦੇ ਹੋ ਜਾਣਗੇ। ਤੇ ਮੈਂ ਹੁਣ ਕੀ ਕਰਾਂ? ਤੁਸੀਂ ਉਹ ਹੀ ਨੋਕਾ ਟੋਕੀ ਕਰਦੇ ਰਹਿੰਦੇ ਆ ਤੁਸੀਂ ਮੈਨੂੰ ਹੀ।
ਬਸ ਕਿਹਾ ਕੁਛ ਹੈਗਾ ਨਹੀਂ ਆ ਤੇ ਕਿੱਦਾਂ ਗਿਆ ਵਾ ਬੁੜਕਣੀ ਮਾਰ ਕੇ ਬਾਹਰ ਨੂੰ। ਮੈਨੂੰ ਸਮਝ ਲੱਗਣ ਡਈ ਆ ਵੀ ਇਹਦੇ ਚੱਲਣ ਵਿਗੜਦੇ ਜਾਂਦੇ, ਪਰ ਇਹਨੂੰ ਨਹੀਂ, ਵੱਡੇ ਨੂੰ ਨਹੀਂ ਕੋਈ ਵੀ ਪਤਾ ਲੱਗਣ ਡਿਆ। ਇਹਦੇ ਤੇ ਮਾਸਾ ਭੋਰਾ ਵੀ ਨਹੀਂ ਸਕੰਜਾ ਕੱਸਦਾ। ਬਸ ਸਾਰੀਆਂ ਰੀਝਾਂ ਲਾਡੇ ਪਿਆਰੇ ਸ਼ੁਰੂ ਤੋਂ ਲੈ ਕੇ ਅੱਜ ਦੇ ਦਿਨਾਂ ਤਾਈਂ ਉਹਦੇ ਲਾਡ ਕਰਦਾ ਆਇਆ ਤੇ ਇਹਦਾ ਸਿਸਟਮ ਜਿਹੜਾ ਉਹ ਖਰਾਬ ਹੋਣ ਡਿਆ ਵਾ। ਇਹਨੂੰ ਮੈਂ ਬੜਿਆ ਸਮਝਾਉਂਦੀ ਰਹਿੰਦੀ ਵੱਡੇ ਨੂੰ, ਪਰ ਇਹ ਨਹੀਂ ਮੇਰੀ ਗੱਲ ਮੰਨਦਾ। ਇਹਨੂੰ ਇਹਨੇ ਜ਼ਿਆਦਾ ਹੀ ਭੂਏ ਕਰ ਲਿਆ ਵਗਾ, ਹੋਵੇ ਨਾ ਮੁੜ ਕੇ ਕਿਤੇ ਇਹਦਾ ਖਮਿਆਜਾ ਹੀ ਭੁਗਤਣਾ ਪਵੇ।
ਕੀ ਕੀ ਹੋਇਆ ਬੋਲਣ ਦਾ ਤੁਹਾਡੇ?
ਉਹ ਤੇਰੇ ਲਾਡ ਪਿਆਰ ਦਾ ਨਤੀਜਾ ਵਾ ਕਿ ਕਿਤਾਬ ਹੁਣ ਫੜਦਾ ਨਹੀਂ ਆ, ਫੋਨ 'ਚ ਵੜਿਆ ਸੀ ਤੇ ਮੈਂ ਕਹਿ ਤਾ, ਮੈਂ ਕਿਹਾ ਵੀ ਪੜ੍ਹ ਲਿਆ ਕਰ ਕੁਛ, ਵੀ ਉਹ ਖਪਦਾ ਰਹਿੰਦਾ ਜਾਂ ਉਹਨਾਂ ਕੰਮ ਕਰਾ ਦਿਆ ਕਰ, ਤੇ ਆਂਦਾ ਮੈਨੂੰ ਵੀਰ ਕਰਨ ਨਹੀਂ ਦਿੰਦਾ।
ਕਿਉਂ? ਹਾਂ,
ਕਰਨ ਦਿਆ ਕਰ ਕੰਮ, ਉਹਨੂੰ ਵੀ ਬੂਝਾ ਪਵੇ।
ਐਵੇਂ ਤੁਸੀਂ ਵੀ ਦੱਸ ਕਹਿਣ ਤੋਂ ਭੈੜੇ ਨਹੀਂ ਪੈਂਦੇ। ਤੁਹਾਨੂੰ ਮੈਂ ਕਿਹਾ ਤੇ ਆ ਵੀ ਰਹਿਣ ਦੋ ਉਹਨੂੰ, ਕਿਉਂ ਕਹਿਣਾ ਵਾ?
ਤੇ ਦੱਸ ਤੇਰੇ
ਵੀ ਜਦੋਂ ਉਹਨੂੰ ਇਦਾਂ ਹੁਣ ਵਿੱਚੇ ਕੰਮ ਕਰੂਗਾ, ਉਹ ਕੰਮ ਵੱਲ ਵੀ ਧਿਆਨ ਜਾਊਗਾ ਤੇ ਉਹਦਾ ਆਪਣਾ ਪੜ੍ਹਨ ਵੱਲੋਂ ਧਿਆਨ ਪਰੇ ਜਾਣਾ।
ਅੱਗੇ ਤੇ ਉਹ ਬਹੁਤ ਪੜ੍ਹਦਾ ਵਾ, ਤੇ ਤੈਨੂੰ ਕੀ ਪਤਾ ਮੈਂ ਵੇਹਨੀ ਆ ਨਾ ਘਰ ਰੋਜ਼।
ਹੁਣ ਉਹ ਔਖਾ ਹੋ ਕੇ ਬਾਹਰ ਜਾ ਕੇ ਬੈਠਾ ਵਾ।
ਆਹੋ ਰਹਿਣ ਦੇ, ਕੋਈ ਗੱਲ ਨਹੀਂ ਆ, ਜ਼ਿਆਦਾ ਹੀ ਲਾਡੇ ਕਰ ਕਰਕੇ ਤੇ ਤੂੰ ਉਹਨੂੰ ਭੂਏ ਕਰ ਲਿਆ ਵਾ।
ਲੈ
ਤੇਰੇ 'ਚ ਜਾਨ ਨਹੀਂ ਕਿ ਤੂੰ ਸਾਰੀ ਦਿਹਾੜੀ ਖਪਦਾ ਰਹਿਣਾ ਵਾ ਤੇ ਉਹ ਉਹ ਮਾੜਾ ਮੋਟਾ ਕਰਾ ਦੂ ਤੇ ਫੇਰ ਕੀ ਆ।
ਜਾਂ ਕੋਈ ਨਹੀਂ, ਐਵੇਂ ਨਾ ਕਿਹਾ ਕਰੋ, ਕਰ ਲੈਣ ਦੋ ਉਹਨੂੰ, ਕਰ ਲੈਣ ਦੋ ਜੋ ਵੀ ਕਰਦਾ ਵਾ। ਉਹ ਪੜ੍ਹਨ ਹੀ ਡਿਆ ਵਾ ਫੋਨ ਤੇ, ਉਹ ਕਿਹੜਾ ਕਿਸੇ ਬੰਨੇ ਬਾਹਰ ਕਿਸੇ ਗੰਦੀ ਢਾਂਡੀ 'ਚ ਬੈਠਾ, ਇੱਥੇ ਘਰੇ ਹੀ ਬੈਠਾ ਵਾ, ਜੋ ਵੀ ਕਰਨ ਡਿਆ ਵਾ। ਬਾਹਰ ਤੇ ਨਹੀਂ ਨਾ ਗਿਆ, ਘਰੇ ਹੀ ਆ ਆਪਣੇ। ਐਵੇਂ ਨਾ ਕਿਹਾ ਕਰੋ। ਹੁਣ ਉਹਨੂੰ ਮੈਂ ਲਿਆਉਣਾ ਮਨਾ ਕੇ, ਉਹ ਵੀ ਮੂੰਹ ਬਣਾ ਕੇ ਬੈਠਾ ਬਾਹਰ।
ਆਹੋ ਕਿ ਨਾਲੇ ਕੰਮ ਕਰਿਆ ਕਰ, ਨਾਲੇ ਉਹਨੂੰ ਰੁੱਸੇ ਨੂੰ ਮਨਾਇਆ ਕਰ, ਭੂਵੇ ਕਰੀ ਜਾ ਉਹਨੂੰ।
ਉਹ ਨਹੀਂ ਨਹੀਂ, ਗੁੱਸੇ ਦੀ ਨਹੀਂ ਕੋਈ ਗੱਲ। ਉਹ ਮੇਰੀ ਨਾ ਅੱਜ ਮੰਮੀ ਦੇ ਨਾਲ ਲੜਾਈ ਹੋ ਗਈ ਸੀ। ਉਹ ਕੁਛ ਨਹੀਂ, ਮੈਂ ਨਾ ਫੋਨ ਲੈ ਕੇ ਅੰਦਰ ਬੈਠਾ ਸੀ ਤੇ ਮੰਮੀ ਜੀ ਨੇ ਆਣ ਕੇ ਵੇਖ ਲਿਆ ਤੇ ਉਹ ਕਹਿੰਦੇ ਤੂੰ ਪੜ੍ਹਨ ਨਹੀਂ ਡਿਆ, ਇਹ ਫੋਨ ਦੇ ਨਾਲ ਲੱਗਾ ਵਾਂ। ਆ ਤੇ ਉਹ ਮੈਂ ਉਹਨਾਂ ਨਾਲ ਗੁੱਸੇ ਹੋ ਕੇ ਤੇ ਬਾਹਰ ਨੂੰ ਨਿਕਲ ਆਇਆ ਇੱਧਰ। ਹਾਂ,
ਰਣਦੀਪ,
ਮੈਂ ਨਾ ਤੁਹਾਨੂੰ ਬਾਊ ਬਾਅਦ ਬਾਅਦ 'ਚ ਫੋਨ ਕਰਦਾ ਵਾਂ, ਉਹ ਨਾ ਵੀਰ ਆਵਾਜ਼ਾਂ ਮਾਰਨ ਡਿਆ ਏ।
ਰਣਦੀਪ,
ਚੰਗਾ। ਹਾਂਜੀ ਵੀਰ ਜੀ।
ਉਹ ਤੂੰ ਕਾਹਤੋਂ ਗੁੱਸੇ ਹੋ ਗਿਆ ਮੰਮੀ ਨਾਲ?
ਉਹ ਵੀਰ ਜੀ ਗੁੱਸੇ ਕੀ ਹੋਣਾ ਵਾ, ਤੁਹਾਨੂੰ ਪਤਾ ਮੈਂ ਉੱਥੇ ਫੋਨ ਤੇ ਉੱਦਾਂ ਹੀ ਲੱਗਾ ਸੀ ਮਾੜਾ ਜਿਹਾ, ਉੱਦਾਂ ਵੇਖਣ ਡਿਆ ਸੀ ਤੇ ਉਹ
ਤੇ ਤੈਨੂੰ ਪਤਾ ਤੇ ਆ ਮੰਮੀ ਤੈਨੂੰ ਉਦਾਂ ਹੀ ਕਹਿ ਤਾ, ਉਹਨਾਂ ਨੂੰ ਹੁਣ ਕੀ ਪਤਾ ਵੀ ਸਭ ਕੁਝ ਫੋਨ 'ਚ ਹੀ ਆ। ਉਹਨਾਂ ਨੂੰ ਤੇ ਇਹੋ ਲੱਗਾ ਵੀ ਸ਼ਾਇਦ ਕੋਈ ਫਿਲਮ ਫੁਲਮ ਵੇਖਣ ਡਿਆ ਵਾ, ਪੜ੍ਹਨ ਪੁੜਨ ਦਾ ਉਹਨਾਂ ਨੂੰ ਕੀ ਪਤਾ। ਤੂੰ ਵੀ ਦੱਸ ਨਿੱਕੀ ਜਿਹੀ ਗੱਲ ਤੋਂ, ਤੂੰ ਤੇ ਪੜ੍ਹਿਆ ਲਿਖਿਆ ਵਾ। ਹੁਣ ਮੰਮੀ ਤੇ ਵਿਚਾਰੀ ਅਨਪੜ੍ਹ ਵਾ ਮੇਰੇ ਵਰਗੀ, ਉਹਨੂੰ ਨਹੀਂ ਪਤਾ ਤੇ ਉਹਨੇ ਗੁੱਸਾ ਕਰ ਲਿਆ। ਉਹਨੇ ਉਹਨੇ ਵੀ ਕੀ ਮਾੜਾ ਕਿਹਾ ਤੈਨੂੰ? ਐਵੇਂ ਇਦਾਂ ਨਿੱਕੀ ਨਿੱਕੀ ਗੱਲ ਤੋਂ ਨਾਰਾਜ਼ ਹੋ ਕੇ ਤੇ ਬਾਹਰ ਨਾ ਆਇਆ ਕਰ।
ਉਹ ਨਹੀਂ, ਉਹ ਮੈਨੂੰ ਕਹਿੰਦੇ ਤੂੰ ਕੰਮ ਨਹੀਂ ਕਰਦਾ, ਮਤਲਬ ਇਦਾਂ। ਮੈਂ ਕਿਹਾ ਵੀ
ਕੰਮ ਦਾ ਨਹੀਂ ਕੋਈ ਨਹੀਂ, ਉਹ ਮੈਂ ਕੰਮ ਦਾ ਆਪੇ ਸਮਝਾ ਲੂੰਗਾ, ਤੇ ਤੂੰ ਐਵੇਂ ਨਿੱਕੀ ਨਿੱਕੀ ਗੱਲ ਤੋਂ ਨਾ ਨਾਰਾਜ਼ ਹੋ ਕੇ ਬਾਹਰ ਨਾ ਆਇਆ ਕਰ। ਨਾਲੇ ਆਵੇ ਕਿੱਦਾਂ ਦੇ ਕੱਖ ਕਾਂ 'ਚ ਬੈਠਾ ਵਾਂ, ਲੀੜੇ ਤੂੰ ਗੰਦੇ ਕਰਨ ਡਿਆ, ਇੱਥੇ ਕੋਹ ਨਿਕਲ ਕੇ ਲੜ ਜੇ ਤੇਰੇ ਫੇਰ। ਤੇ ਸਿਆਣੀ ਗੱਲ ਕਰਿਆ ਕਰ, ਇਦਾਂ ਨਾ ਕਰਿਆ ਕਰ।
ਆਹੋ, ਇਹ ਤੇ ਗੱਲ ਹੈਗੀ ਏ।
ਕੋਈ ਨਹੀਂ, ਤੂੰ ਫੋਨ ਵਰਤਿਆ ਕਰ, ਮੈਂ ਆਪਣਾ ਮੰਮੀ ਨੂੰ ਆਪੇ ਕਹਿ ਦੂੰਗਾ।
ਆ ਤੁਸੀਂ ਕਹਿ ਦਿਓ ਫਿਰ ਮੰਮੀ ਨੂੰ ਥੋੜ੍ਹਾ ਜਿਹਾ ਸਮਝਾ ਦਿਓ ਤੁਸੀਂ ਤੇ।
ਕੋਈ ਨਹੀਂ ਕੋਈ ਨਹੀਂ, ਮੈਂ ਕਹਿ ਦੂੰਗਾ। ਚੱਲ ਘਰ ਚੱਲ ਜਾ ਕੇ ਤੇ ਆ ਲੀੜੇ ਲੂੜੇ ਬਦਲ ਤੂੰ, ਸਵੇਰੇ ਫੇਰ ਕਾਲਜ ਜਾਣਾ ਵਾ, ਉਹੀ ਬੈਠਾ ਆ ਕੇ ਇੱਥੇ।
ਚਲੋ।
ਚੱਲ। ਇਹ ਤੇ ਬਹੁਤ ਵੱਡਾ ਧੋਖਾ ਕਰਨ ਡਿਆ ਸਾਡੇ ਨਾਲ। ਮੈਨੂੰ ਮਾਤਾ ਕਹਿੰਦੀ ਸੀ, ਮੰਮੀ ਮੈਨੂੰ ਕਹਿੰਦੇ ਸੀ ਵੀ ਇਹਨੂੰ ਇੰਨੇ ਲਾਡ ਪਿਆਰ ਨਾ ਕਰ, ਇਹਨੇ ਤੇਰੇ ਸਿਰ ਤੇ ਚੜ੍ਹ ਜਾਣਾ ਈ ਓ। ਇਹਨੂੰ ਤੇ ਮੈਂ ਘੱਲਦਾ ਸੀ ਕਾਲਜੇ ਪੜ੍ਹਨ ਨੂੰ। ਅੱਜ ਮੈਂ ਇਹ ਕੀ ਵੇਖ ਲਿਆ, ਜੇ ਮੈਂ ਨਾ ਜਾਂਦਾ ਸ਼ਹਿਰ, ਮੈਨੂੰ ਤੇ ਇਹ ਸੱਚਾਈ ਪਤਾ ਹੀ ਨਹੀਂ ਸੀ ਲੱਗਣੀ ਕਦੀ। ਰਣਦੀਪ, ਰਣਦੀਪ ਉਰੇ ਆ, ਇੱਥੇ ਆ, ਮੇਰੀ ਗੱਲ ਸੁਣ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਕਿੱਥੇ ਗਿਆ ਸੀ ਅੱਜ?
ਕਿਤੇ ਨਹੀਂ, ਮੈਂ ਤੇ ਕਾਲਜ ਗਿਆ ਸੀ।
ਕਾਲਜੇ ਗਿਆ ਸੀ ਹਨਾ ਤੂੰ? ਤੂੰ ਕੀ ਸ਼ਦਾਈ ਬਣਾਉਣਾ ਸਾਨੂੰ ਤੂੰ? ਕਿਹੜੇ ਕਾਲਜੇ ਗਿਆ ਸੀ ਤੂੰ, ਮੈਨੂੰ ਦੱਸੀਆਂ ਮੜਾਇਆ ਹੈਂ?
ਤੇ ਕਾਲਜ ਗਿਆ ਸੀ ਵੀਰ ਜੀ।
ਮੈਨੂੰ ਪਤਾ ਤੂੰ ਕਿਹੜੇ ਕਾਲਜੇ ਗਿਆ ਸੀ। ਜੇ ਅੱਜ ਮੈਂ ਨਾ ਸ਼ਹਿਰੋਂ ਜਾਂਦਾ ਤਾਂ ਮੈਨੂੰ ਸਵਾਹ ਪਤਾ ਲੱਗਣਾ ਸੀ ਤੇਰੀਆਂ ਕਰਤੂਤਾਂ ਦਾ। ਮੈਂ ਤੇ ਘਰ ਬੈਠਾ ਐਵੇਂ ਧੁੱਪੇ ਸੜਦਾ ਰਹਿਣਾ, ਭਰਾ ਮੇਰਾ ਪੜ੍ਹਦਾ ਪੜ੍ਹਦਾ ਵਾ ਵੀ ਪੜ੍ਹ ਲਿਖ ਕੇ ਕੋ ਕਰ ਲੂਗਾ ਆਪਣਾ। ਮੈਂ ਕੋਈ ਸੋਚਿਆ ਨਹੀਂ, ਤੇਰਾ ਹੀ ਸੋਚ ਸੋਚ ਕੇ ਇੱਥੇ ਤੱਕ ਆ ਗਿਆ। ਤੇ ਤੂੰ ਆਹ ਚੀਜ਼ ਕਰਨ ਡਿਆ, ਆਹ ਆਹ ਮਿੱਟੀ ਪਾਉਣ ਡਿਆ ਤੂੰ ਸਾਡੇ ਸਿਰ 'ਚ। ਮੈਨੂੰ ਮੇਰੀ ਮਾਂ ਕਹਿੰਦੀ ਵੀ ਹੁੰਦੀ ਸੀ ਵੀ ਤੂੰ ਇਹਨੂੰ ਭੂਏ ਚੜਾਉਣ ਡਿਆ ਵਾ, ਤੇ ਮੈਂ ਆਨਾ ਸੀ ਨਹੀਂ ਨਹੀਂ ਕੋਈ ਨਹੀਂ ਭਰਾ ਵਾ ਮੇਰਾ, ਤੇ ਆਹ ਕੰਮ ਕਰਨ ਡਿਆ। ਮੈਂ ਕਾਲਜੇ ਰੋਜ਼ ਫੀਸਾਂ ਦੇਣੀਆਂ ਤੇਰੀਆਂ, ਫੋਨ ਲੈ ਕੇ ਦਿੱਤਾ ਤੈਨੂੰ, ਲੀੜੇ ਨਵੇਂ, ਕੰਮ ਤੈਨੂੰ ਮੈਂ ਕਦੀ ਕਿਹਾ ਨਹੀਂ।
ਸਿਰ 'ਚ ਸਵਾਹ ਪਾਉਣ ਡਿਆ ਤੂੰ ਸਾਡੇ।
ਕੀ ਸਵਾਹ ਪਾਤੀ ਮੈਂ ਤੁਹਾਡੇ ਸਿਰ 'ਚ?
ਦਸਾਂ।
ਕੀ ਕੀਤਾ ਮੈਂ? ਹੈਂ, ਉੱਠ ਕੇ ਜਿਹੜਾ ਕੋਈ ਗੱਲਾਂ ਕਰਨ ਡਿਆ ਪੈਂਦਾ ਵਾ। ਕੀ ਤੁਸੀਂ ਵੇਖ ਲਿਆ? ਮੈਨੂੰ ਦੱਸੋ ਕੀ ਵੇਖਿਆ ਤੁਸੀਂ ਅੱਜ?